ਬਹੁਤ ਸਾਰੇ ਕਮੈਂਟ ਸੀਗੇ ਵੀ ਵਲੌਗ ਕਿਉਂ ਨਹੀਂ ਆਇਆ ਵੀ ਇੰਨੇ ਦਿਨ ਹੋ ਗਈ।
ਹਾਂ,
ਕਿਦਾਂ ਇਹਨੂੰ ਕਰ ਹੂੰ ਬਾ ਓਕੇ ਲੈ ਦੇ ਦੇ ਹੁਣ।
ਐ ਐ ਨਹੀਂ ਕਰ ਲੈਣਾ।
ਬਸ ਠੀਕ ਆ, ਲੱਗ ਗਈ। ਐ ਕਰ ਦੋ ਨਾ ਇਧਰ ਵੇ ਹਰਗੁਣ, ਬਸ ਲੱਗ ਗਈ ਆ।
ਚੱਲ ਹੁਣ
ਕੀ ਲੈਣਾ ਵਾ?
ਨਹੀਂ ਦੇਣੀ।
ਲਿਪਸਟਿਕ? ਨਹੀਂ, ਉਹ ਨਹੀਂ ਲੈਣੀ। ਨਾ, ਉਹ ਨਹੀਂ ਪੁੱਤ, ਨਹੀਂ ਲੈਣੀ। ਆ ਇੱਧਰ। ਨਹੀਂ, ਮੈਂ ਨੀ ਲੈਣੀ। ਬਾਏ। ਲਿਪਸਟਿਕ ਨਹੀਂ ਲੈਣੀ ਪੁੱਤ। ਸਾਰਾ ਸਾਰਾ ਹੈ ਕੀ ਕਰਨੀ?
ਏਦਾਂ ਦਾ ਨਾ ਬਣ ਕੇ ਰੱਖਿਆ ਕਰਨਾ ਰੋਜ਼।
ਚੱਲ ਲਾ ਕੇ ਤੇ ਵਾਪਸ ਦੇ ਦੇ ਮੈਨੂੰ, ਮੈਂ ਰੱਖਾਂ ਮੁੜ ਕੇ। ਇੱਕ ਵਾਰੀ ਲਾ ਕੇ, ਇੱਕ ਇੱਕ ਵਾਰੀ ਲਾ ਕੇ ਬਸ ਫਿਰ ਇਦਾਂ ਨਹੀਂ। ਇੱਕ ਵਾਰੀ ਲਾ ਲਓ, ਫਿਰ ਮੈਨੂੰ ਵਾਪਸ ਦੇ ਦਿਓ। ਇੱਕ ਵਾਰੀ ਲਾਓ, ਚਲੋ ਚੱਲ ਲਾਓ ਫਿਰ। ਚੱਲ ਕੱਢ ਲਾ ਬਾਹਰ ਹੁਣ। ਲਾ ਅਰਮਾਨ ਨਾਲ। ਲਾ ਲਓ, ਲਾ ਲਓ, ਲਾ ਲਓ। ਉਧਰ ਸ਼ੀਸ਼ੇ ਗਾੜੀ ਵੇਖ ਕੇ ਚੱਲ ਲਾ ਲਓ ਤੇ ਆ ਮੈਨੂੰ ਫੜਾ ਦਿਓ ਹੁਣ, ਆ ਮੈਨੂੰ ਦੇ ਦਿਓ। ਲਾਓ ਤੁਸੀਂ।
ਸਾਡੀ ਸਲੂਨ ਤੋਂ ਬੈਸਟ ਕੁੜੀ ਆ ਜਿਹਦਾ ਵਧੀਆ ਮੇਕਅਪ ਕਰਦੇ ਹੁੰਦੇ ਆ। ਤੁਸੀਂ ਬਸ ਪੰਜਾਂ ਕੁ ਸੈਕਿੰਡਾਂ ਚੈੱਕ ਕਰਿਓ ਬਸ।
ਬਸ ਠੀਕ ਹੈ, ਲੱਗ ਗਈ ਹੁਣ।
ਤੇ ਲਾ ਲਾ ਲਾ
ਓਕੇ ਓਕੇ ਚਾ ਬਸ ਵਾਹ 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 ਵਾਹ।
ਲਾ ਲਾ ਲਾ, ਲਾਉਂਦੇ ਲਾਉਂਦੇ, ਬੜੀ ਵਧੀਆ ਲਾਉਂਦੀ ਆ।
ਉਹ ਭੈਣ ਦਾ ਵੀਰਾ, ਉਹ ਬੜੀ ਉਹ ਬਾਬਾ ਉਹ ਆ ਲੈ ਸਾਫ ਕਰਦਾ।
ਬਸ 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 ਬਸ, ਓਏ ਬਸ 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 ਬਸ।
ਲੱਗੀ ਸਾਈਡ ਤੇ, ਸਾਈਡ ਤੇ ਲੱਗ ਗਈ।
ਆਏ ਹਾਏ, ਲਿਪਸਟਿਕ ਵੈਸੇ ਸੋਹਣੀ ਲਾ ਲਈ ਬਸ, ਇਹਨੇ ਉਂਗਲ ਮਾਰਤੀ ਇਹਨੇ ਬਸ।
ਲੈ ਮੈਂ ਸਾਫ ਕਰ। ਬ- ਸਹੀ ਗੱਲ, ਸਹੀ ਗੱਲ। ਸਾਡੀ ਬੇਇੱਜ਼ਤੀ ਕਰਾਤੀ।
ਸਾਡੀ ਬੇਇੱਜ਼ਤੀ ਕਰਾਤੀ। ਕੋਈ ਨੀ, ਇਹ ਕੋਈ
ਬਸ ਲੱਗਿਆ ਕਰ ਲੈਣਾ। ਐਨ ਕਰ ਭਲਾ, ਕਿੱਡੀ ਸੋਹਣੀ ਲਾਈ ਓਏ।
ਹਾਏ ਓਏ, ਐਡੀ ਮੇਰੀ ਕਿੱਡੀ ਸੋਹਣੀ ਲੱਗੀ ਲਿਪਸਟਿਕ।
ਇੱਧਰ ਨੂੰ ਵੇਖੋ, ਇੱਧਰ ਇੱਧਰ ਵੇਖੋ। ਐ ਬੰਦ ਕਰੋ ਐ।
ਚੱਲ ਫਲਾਈਂਗ ਕਿਸ ਕਰ ਦੋ ਫਿਰ ਸਾਰਿਆਂ ਨੂੰ, ਫਲਾਈਂਗ ਕਿਸ ਕਰ ਦੋ।
ਹਾਂ, ਆਪੇ ਲਾਈ ਵੇਖ ਲੈ ਤੇ ਕੰਮ ਵੀ। ਉਹ ਮੈਨੂੰ ਰੋਈ ਜਾਂਦੀ, ਕਹਿੰਦੀ ਲਾ ਦੇ, ਲਾ ਦੇ। ਮੈਂ ਕਿਹਾ ਚੱਲ ਕੋਈ ਨੀ। ਹੈਂ, ਕੀ ਕਰਨ ਲੱਗਾ ਆ? ਇੱਧਰ ਹੋ ਜਾ ਪੁੱਤ, ਇੱਧਰ ਕੀ ਕਰਨ ਲੱਗਾ ਹੈ? ਲੁਕਣ ਲੱਗਾ ਵਾਂ? ਇੱਧਰ ਲੁਕੋ ਫਿਰ ਤੇ ਕੋਈ ਚੀਜ਼ ਲੜ ਜਾਓ। ਆ ਜਾਓ, ਇੱਧਰ ਆ ਜਾਓ। ਦੇ ਬਣਾਉਣ ਲੱਗੀ ਚੌਲ ਆਪਣੇ ਵਾਸਤੇ। ਮਾਂ ਮੈਂ ਖਾਣੇ ਚੌਲ, ਮੈਂ ਮੈਂ ਖਾਣੇ ਚੌਲ।
ਹੈਂ, ਨਾਲ ਦਹੀਂ ਲੈ ਆਇਓ, ਪਕੌੜੀਆਂ ਖਾਣਾ, ਪਕੌੜੀਆਂ ਵੀ ਲਿਆਉਣ ਵਾਲੀਆਂ।
ਕੋਈ ਨਾ, ਆਹ ਅਸਲ ਚ ਦਹੀਂ ਵਿੱਚ ਤਕੜਾ ਹੀ ਮੁੜ ਕੇ ਨਾ ਭੈਣ ਹੋਰ ਕੰਮ ਕਰੀਏ, ਦਹੀਂ ਲੈ ਕੇ ਆਈਏ।
ਚਾਰ
ਸਾਨੂੰ ਨਿੱਕੇ ਨਿੱਕੇ ਕਿੰਨੇ ਕੰਮ ਦੱਸਦੇ ਇਹਨੂੰ, ਨਾਲ ਇਹਨੇ ਲਿਪਸਟਿਕ ਲਾਈ। ਜੂਸ ਪੀਣ ਚੱਲੇ ਆ ਤੇ ਧਮੱਕੜ ਚੰਗੇ ਵਰਨ ਡਏ ਬਹੁਤ ਜ਼ਿਆਦਾ। ਆ ਵੇਖੋ, ਕਹਿੰਦੀ ਮੈਂ ਵੀ ਜਾਣਾ ਨਾਲ, ਮੈਂ ਵੀ ਨਾਲ ਜਾਣਾ, ਕਹਿੰਦੀ ਮੈਂ ਵੀ ਨਾਲ ਜਾਣਾ। ਜਾਂਦੇ ਜਾਂਦੇ ਬੋਲੋ, ਕੀ ਕਿਹਾ? ਕਿਦਾਂ ਗੁੰਮੀ ਕਰਨ ਕੀ ਆ? ਕੀ ਕਹਿੰਦੇ ਆ?
ਨਹੀਂ, ਲਿਪਸਟਿਕ ਲਾ ਦੇਣੀ ਮੇਰੀ ਕਮੀਜ਼ ਨੂੰ।
ਨਹੀਂ।
ਹੂੰ ਯਾਰ
ਆ ਨਹੀਂ ਪੀਣਾ।
ਉਹ ਪੀਲਾ ਮਸਾ ਪੀਲਾ ਆ ਲੈ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਤੁਹਾਡੇ ਸਾਰਿਆਂ ਦੇ ਬਹੁਤ ਸਾਰੇ ਕਮੈਂਟ ਸੀਗੇ ਵੀ ਵਲੌਗ ਕਿਉਂ ਨਹੀਂ ਆਇਆ ਵੀ ਇੰਨੇ ਦਿਨ। ਵਲੌਗ ਇਸ ਕਰਕੇ ਨਹੀਂ ਆਇਆ ਵੀ ਮੇਰੇ ਨਾ ਚੈਨਲ ਤੇ ਸਟ੍ਰਾਈਕਾਂ ਆ ਗਈਆਂ ਸੀਗੀਆਂ ਦੋ, ਤੇ ਇੱਕ ਤੇ ਉਹਨਾਂ ਨੇ ਵਾਰਨਿੰਗ ਦਿੱਤੀ ਸੀ ਤੇ ਇੱਕ ਦੂਸਰੀ ਸਟ੍ਰਾਈਕ ਆਈ ਮੁੜ ਕੇ ਮੈਨੂੰ। ਉਹ ਇਸ ਕਰਕੇ ਉਹਨਾਂ ਨੇ ਫਿਰ ਇੱਕ ਹਫ਼ਤਾ ਵੀਡੀਓ ਅਪਲੋਡ ਕਰਨੀ ਬੰਦ ਕਰ ਦਿੱਤੀ ਵੀ ਉਹਨਾਂ ਨੇ ਕਿਹਾ ਪੰਜਾਬੀ 'ਚ ਸਮਝਾ ਤਾ ਤੈਨੂੰ, ਹੁਣ ਕੋਈ ਗਲਤੀ ਨਾ ਕਰੀ। ਤੇ ਹੁਣ ਨੱਬੇ ਦਿਨ ਵਾਸਤੇ ਸਟ੍ਰਾਈਕ ਲੱਗੀ ਹੋਈ ਆ, ਤੇ ਕੋਈ ਨਹੀਂ ਉਹ ਰਿਮੂਵ ਕਰ ਲੈਣੀ, ਉਹ ਮੈਨੂੰ ਪੱਤਰ ਹੈਗਾ ਵਾ, ਭਾਵੇਂ ਨੱਬੇ ਦਿਨ ਦੀ ਲੱਗੀ ਹੋਵੇ, ਜਿੰਨੇ ਦਿਨ ਮਰਜ਼ੀ ਲੱਗੀ ਹੋਵੇ, ਬਸ ਉਹ ਆਪਣਾ ਬੰਦਾ ਥੋੜ੍ਹਾ ਜਿਹਾ ਕਿਤੇ ਗਿਆ ਹੋਇਆ ਜਿਹੜਾ ਰਿਮੂਵ ਕਰਦਾ ਆ, ਤੇ ਬਸ ਉਹ ਆ ਗਿਆ ਤੇ ਫਿਰ ਉਹ ਰਿਮੂਵ ਹੋਈ ਨਹੀਂ। ਸ਼ਾਇਦ ਕੱਲ੍ਹ ਆ ਜੇ, ਕੱਲ੍ਹ ਹੋਈ ਸੀ ਗੱਲ ਮਾੜੀ ਜੀ, ਕੱਲ੍ਹ ਆ ਜੇ ਤੇ ਕੱਲ੍ਹ ਹੀ ਰਿਮੂਵ ਕਰ ਦੇਣੀ, ਚਿੰਤਾ ਨਾ ਕਰੋ ਫਿਰ। ਤੇ ਬਾਕੀ ਕੰਟੀਨਿਊ ਵਲੋਗ ਆਇਆ ਕਰਨਗੇ। ਬਾਕੀ ਮੈਨੂੰ ਮਾਫੀ ਦਿਓ, ਥੋੜ੍ਹੇ ਦਿਨ ਨਹੀਂ ਆ ਸਕੇ, ਗਲਤੀ ਮੇਰੀ ਸੀ ਕਿ ਸਟ੍ਰਾਈਕਾਂ ਐਵੇਂ ਆਈਆਂ, ਮੈਨੂੰ ਕਿਸੇ ਨੇ ਸਟ੍ਰਾਈਕਾਂ ਨਹੀਂ ਦਿੱਤੀਆਂ ਵੀ, YouTube ਨੇ ਕੰਪਨੀ ਵੱਲੋਂ ਸਿੱਧੀਆਂ ਆਈਆਂ ਮੈਨੂੰ ਸਟ੍ਰਾਈਕਾਂ ਕੰਪਨੀ ਵੱਲੋਂ। ਉਹ ਮੈਨੂੰ ਐਵੇਂ ਸਟ੍ਰਾਈਕ ਆ ਗਈਆਂ ਵੀ ਮੇਰੇ ਕੋਲ ਨਾ ਗੇਮ ਦੀ ਪ੍ਰਮੋਸ਼ਨ ਹੋ ਗਈ ਸੀਗੀ, ਤੇ ਉਹ ਉਹਦੇ ਵਿੱਚ ਮੈਂ ਏਜ ਰੈਸਟ੍ਰਿਕਟ ਲਾਇਆ ਨਹੀਂ, ਉਹਦੇ 'ਚ ਦੱਸਣਾ ਪੈਂਦਾ ਨਾ ਵੀ ਅਠਾਰਾਂ ਪਲੱਸ ਵੇਖਿਓ, ਤੇ ਉਹ ਮੈਂ ਦੋਨੋਂ ਵੀਡੀਓ ਤੇ ਨਹੀਂ ਲਾਇਆ, ਤਿੰਨ ਪਾਈਆਂ ਸੀ, ਇੰਨਾ ਸ਼ੁਕਰ ਮਹਾਰਾਜ ਦੀ ਕਿਰਪਾ ਹੋ ਗਈ। ਜਿਹੜੀ ਤੀਜੀ ਆ ਮੈਂ ਜਲਦੀ ਜਲਦੀ ਡਿਲੀਟ ਕਰਤੀ, ਨਾ ਡਿਲੀਟ ਕਰਦਾ ਤਾਂ ਕੰਮ ਹੋ ਜਾਣਾ ਸੀ ਚੈਨਲ ਦਾ। ਦੋ ਆ ਗਈਆਂ ਉੱਦਾਂ। ਰੋਟੀ ਲੱਗੀ ਖਾਣ, ਚੌਲ ਬਣਾਏ ਆ।
ਜੱਸੀ, ਇੱਕੋ ਕੰਮ, ਵੱਡੀ ਬੋਤਲ ਲੈ ਆ ਫਰਿੱਜ।
ਜਾਂ ਜੱਸੀ ਜੱਸੀ ਨੇ ਬਾ ਪਾਣੀ ਤੇ ਰੱਖਿਆ ਸੀ ਵੀ ਤੂੰ ਪਾਣੀ ਲੈ ਲੈ ਆਇਆ ਕਰਨਾ ਬਸ।
ਆ ਪਾਣੀ ਲੈ ਲੈ ਆਈ ਜਾਣਾ ਹੁਣ ਬਸ।
ਹੈਂ ਹਾਂ ਹਾਂ
ਗਰਮ ਬਿਲਕੁਲ ਥੋੜੇ ਬਸ। ਧਿਆਨ ਨਾਲ ਗਰਮ।
ਰੋਟੀ ਜਿਹੜੀ ਬਣਾ ਲਈ ਜਾਂਦੀ ਹੈ।
ਇਹ ਤੇ ਹਰਗੁਣ ਸੁੱਟਣ ਲੱਗੀ ਧੋ ਦੇ ਮੋੜ।
ਹਾਂ
ਹਾਏ।
ਮੈਂ ਤਾਂ ਉਹਦਾ ਜੱਸੀ ਨੂੰ ਫੜਾਏ, ਮੈਂ ਤੂੰ ਫੜ ਲਾ।
ਲੈ ਕੇ ਆਈ
ਵਿੱਚੇ ਸਾਂ ਦੇ ਵਿੱਚੇ ਵੇਖ ਲੈ ਨਾ, ਯਕਦਮ ਆਈ ਕੀ ਹੁੰਦਾ ਇਹਨੂੰ।
ਵਿੱਚ ਸ਼ਾਂਤ ਹੋ ਗਏ।
ਹੁਣ ਇਹਨੇ ਬਸ ਕ੍ਰਿਕਸ ਇਹਦੇ ਤੇ ਜ਼ੋਰ ਰੱਖਣਾ, ਕਰੈਕਸ ਤੇ ਜੇ ਜਦੋਂ ਦੁਕਾਨ।
ਗੁੜੀਆ ਵਾਸਤੇ ਦੁੱਧ ਖਤਮ ਹੋ ਗਿਆ, ਉਹਦੇ ਲੈਣ ਵਾਸਤੇ ਚੱਲੇ ਆ। ਦੋ ਕਿੱਲੋ ਲਿਆਂਦਾ ਸੀ, ਮੁੱਕ ਗਿਆ, ਕਿਉਂਕਿ ਪੁਰਾਣੇ ਪੁਰਾਣੇ ਆਉਂਦੇ ਰਹੇ ਘਰੇ। ਤੇ ਹੁਣ ਚੱਲੇ ਆ ਲੈਣ, ਤੇ ਰਾਤ ਦਾ ਟਾਈਮ ਹੋ ਗਿਆ ਸਾਢੇ ਗਿਆਰਾਂ ਵਜੇ ਦਾ, ਤੇ ਮਿਲ ਜਾਣਾ ਬੜੇ ਅਰਮਾਨ ਨਾਲ, ਕੋਈ ਏਡੀ ਦੂਰ ਨਹੀਂ ਹੈ ਵੈਸੇ। ਆਪਣਾ ਸ਼ਹਿਰ ਬਟਾਲਾ ਜਿਹੜਾ ਨਹੀਂ ਆ, ਉਹ ਸਾਹਮਣੇ ਦੁਕਾਨ ਖੁੱਲੀ। ਕਿਉਂ ਜਗਮਗ ਹੁੰਦੀ ਕਿ ਨਹੀਂ ਸਾਹਮਣੇ?
ਤੇ ਮੇਰੀ ਗੱਲ ਸੁਣ, ਰਾਤ ਨੂੰ ਪਾਣੀ ਪੀਣਾ ਵਾ ਨਾ, ਜੇ ਰਾਤ ਨੂੰ ਪਾਣੀ ਪੀਣਾ ਵਾ ਨਾ, ਬੋਤਲ ਵੀ ਲੈ ਆਵੀਂ ਆਪਣੀ ਦੀ।
ਜੱਸੀ ਨੂੰ ਰੱਖ ਲਿਆ ਰਾਤ, ਮੈਂ ਤੋਂ ਰਾਤ ਰੁਕੂਗਾ। ਇਹ ਇਹਨੇ ਪੀਣਾ ਪਾਣੀ ਪੀਣਾ ਰਾਤ ਨੂੰ, ਤੈਨੂੰ ਲੱਗਦਾ ਹੈ?
ਵੈਸੇ ਤੇ ਸੁੱਤੇ ਨੂੰ ਹੋਸ਼ ਨਹੀਂ ਹੁੰਦੀ।
ਹੈਂ ਇਹ ਇਹ ਇਹਦੇ ਲਾਗੋਂ ਤੇ ਭਾਵੇਂ ਕੋਈ ਫੋਨ ਚੁੱਕ ਕੇ ਲੈ ਜੇ ਇਹਨੂੰ ਤਾਂ ਨਹੀਂ ਪਤਾ ਲੱਗਣਾ।
ਵੈਸੇ ਤੇ ਸੁੱਤੇ ਨੂੰ ਹੋਸ਼ ਨਹੀਂ ਹੁੰਦੀ।
ਉਹ ਤਾਈਓ ਅਗਲੇ ਲੈ ਗਏ ਆ, ਦੋ ਲੈ ਗਏ।
ਦੋ ਚਲੇ ਪਰ ਇਹ ਨਹੀਂ ਸੀ ਘਰ ਹੈਗਾ ਉਦਣ, ਕਹਿੰਦਾ ਮੈਂ ਨਹੀਂ ਸੀ ਘਰ।
ਘਰ ਨਹੀਂ ਹੈਗਾ, ਇਹਨੇ ਚੋਰ ਫੜ ਲੈਣਾ ਸੀ, ਇਹਨੇ ਫੜ ਲੈਣਾ ਤੈਨੂੰ ਲੱਗਦਾ।
ਹਮ, ਹਾਂ, ਦੋਵੇਂ ਫੋਨ ਘਰ ਛੱਡ ਗਿਆ।
ਉਧਰ ਵੇਖੋ ਹੁਣ ਲੱਗੀ ਫੋਨ ਤੇ ਗੱਲਾਂ। ਇਹ ਵੇਸਣੀ ਪੈਪ ਵਾਸਤੇ ਡਈ ਆ, ਸਿੰਕ ਦਾ ਵੇਸਣੀ ਪੈਪ ਬਾਹਰ ਕੱਢਣਾ। ਇੱਧਰ ਭਾਜੀ ਹੁਣੀ ਡੇ ਨੇ ਸਮਾਨ ਲਿਖਣ।
ਕਿੱਦਾਂ?
ਤਾਤਾ ਉਹਦਾ ਕਤੀ ਕਿੱਤਾ ਕਿੱਤਾ।
ਹਾਂ ਮਿੱਟੀ ਗੱਡੀ।
ਉਹ ਕਰਦੀ ਆ।
ਹਾਂ ਵਧੀਆ, ਠੀਕ ਠੀਕ।
ਮੇਰੀ ਬਾਤ ਹੁੰਦੀ।
ਰੋਟੀ ਖਾਇਆ, ਰੋਟੀ ਖਾਇਆ।
ਹਾਂ, ਮੇਰੇ ਬਾਤ ਹੁੰਦੀ ਆ।
ਕੀ ਆਉਂਦੀ ਆ?
ਬਾਤ ਹੁੰਦੀ ਉਹਦੇ ਨਾਲ।
ਕੋਈ ਗੱਲ ਨਹੀਂ, ਹੁਣ ਕਿਆ ਕੰਮ ਕਰਦੇ ਛੇਤੀ।
ਛੇਤੀ ਕੰਮ ਕਰ ਤੂੰ।
ਠੀਕ ਹੈ ਭਾਈ। ਕਹਾਂ ਕਾ ਪਾਣੀ ਪਾਣੀ ਪੀਣਾ ਜੀ?
ਪਾਣੀ ਪੀਣਾ ਨੇ?
ਨਹੀਂ ਨਹੀਂ ਕਾਕੇ, ਬਸ। ਡਰਦੀ। ਫਲਾ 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 ਮਸੀ ਫਲਾ ਫਲਾ ਜੀ ਫਲਾ। ਹਾਏ।
ਆਹ ਜੁਗਾੜ ਲਾਤਾ ਵਾ, ਆ ਵੈਕਿਊਮ ਕਲੀਨਰ ਘੱਟਾ ਖਿੱਚਣ ਡਿਆ ਸਾਰਾ ਹੀ। ਇੱਥੇ ਫਿਰ ਪੇਂਟ ਕਰ ਦਾਂਗੇ ਨਾ ਸਾਰਾ ਸਾਫ ਸਫਾਈ ਕਰਕੇ। ਬਾਕੀ ਭਾਜੀ ਹੁਣੀ ਡੇ ਆਪਣਾ ਕੰਮ ਕਰਨ। ਇਧਰੋਂ ਫਿਰ ਪੈਪ ਪਾ ਦਾਂਗੇ ਤੇ ਵੇਸਟ ਪੈਪ ਇਧਰੋਂ ਵੀ ਪੈਣੀ ਆ। ਫਿਰ ਐਂ ਕੰਮ ਡਨ ਹੋ ਜਾਣਾ ਪੂਰਾ।
ਆ ਜਿਹੜੇ ਆ ਗਏ, ਸਮਾਨ ਲੈਣ ਚੱਲੇ ਆ ਪਲੰਬਰ ਦਾ। ਲੈ ਵੀ ਆ ਗਏ ਮੁੰਡੇ, ਆ ਗਏ ਮਿਲਣ ਵਾਸਤੇ। ਵਧੀਆ ਵਧੀਆ, ਤੁਸੀਂ ਦੱਸੋ ਕਿੱਧਰ ਚੱਲੇ ਸੀ? ਘਰੇ? ਅੱਛਾ ਅੱਛਾ।
ਹੋਰ ਕਿੱਦਾਂ ਜਸ਼ਨ? ਹੋਰ ਕਿੱਦਾਂ ਭਾਜੀ?
ਹੋਰ ਵੀਰ ਜੀ? ਹਾਂਜੀ।
ਕਿਰਾਇਆ ਕਿਰਾਇਆ ਕਰਾ ਸਮਾਨ।
ਹੋਰ ਦੇਤੀ ਪਰਚੀ ਜੀ, ਹੁਣ ਕੀ ਕਰੀਏ? ਕੱਢ ਦਿੰਦੇ ਸਮਾਨ। ਹਾਂ ਵੇਲਾ ਕਿੱਡੇ ਘੈਂਟ ਸਿੰਕ ਲੱਗੇ ਆ।
ਹਾਂ, ਏਦਾਂ ਦੇ ਨਾ ਬੰਦੇ ਲਾਇਆ ਇਹਨਾਂ ਘਰੇ।
ਹਾਂ, ਸਾਰੇ ਲੈ ਜਾਈਏ, ਲਾਉਣੇ ਕਿੱਥੇ?
ਲਾਉਣ ਕਿਤੇ, ਸਹੀ ਗੱਲ ਆ।
ਅੰਦਰ ਵੜਦੇ ਜਗ੍ਹਾ ਸਾਡੀ ਮੁੱਕ ਜਾਂਦੀ ਨੇ। ਹਲੇ ਮੁੰਡਿਆ, ਲੈ ਲਿਆ ਸਮਾਨ, ਚੱਲੀਏ।
ਚੱਲੀਏ, ਲਿਆ ਫੜਾ ਦੇਂਗਾ ਮੈਂ ਹੁਣ ਪਤਾ ਆ ਫੜ ਕੇ।
ਹਾਂ ਹਾਂ ਸਮਾਨ ਲੈ ਲਿਆ, ਹੁਣ ਚੱਲੇ ਘਰ ਨੂੰ ਵਾਪਸੀ। ਗੱਡੀ ਮੋੜ ਓਏ। ਆਪਣੇ ਬਟਾਲੇ ਲੈ ਵੀ ਮੀਂਹ ਬਹੁਤ ਪਿਆ ਸਵੇਰੇ, ਇੰਨਾ ਮੀਂਹ ਪਿਆ ਨਾ ਕੋਈ ਗੱਲ ਨਹੀਂ ਕਰਨ ਵਾਲੀ। ਲੈ ਵੀ ਅੱਤ ਹੋ ਗਈ ਮੀਂਹ ਵਾਲੀ।
ਅੱਜ ਤੇ ਸਕੂਲ ਜਾਣਾ ਸੀ ਪਹਿਲੇ ਦਿਨ, ਉਹ
ਅੱਜ ਸਕੂਲ ਜਾਣਾ ਸੀ, ਉਹ ਮੀਂਹ ਪੈ ਗਿਆ। ਲੈ ਵੀ ਕੰਮ ਇਦਾਂ ਦਾ ਬਣਿਆ। ਬਾਏ ਕਰ ਮੰਮਾ ਨੂੰ।
ਤੇ ਤੁਸੀਂ ਇਕੱਲੇ ਰਹਿ ਗਏ ਇੱਥੇ।
ਕੱਲਾ ਰਹਿ ਗਿਆ। ਇੱਕ ਟੂਟੀ ਇੱਧਰ ਦੀ ਵੀ ਚੇਂਜ ਕਰਾ ਲਈ ਹੈ ਕਮਰੇ ਵਾਲੀ, ਤੇ ਇਹ ਖਰਾਬ ਹੋ ਗਈ ਸੀ, ਪਾਣੀ ਨਾ ਲੀਕ ਕਰਦਾ ਰਹਿੰਦਾ ਹੈਗਾ।
ਬਸ ਕਰ, ਬਸ ਕਰ, ਬਸ ਕਰ, ਪੈਪ ਨਾ ਬਾਅਦ ਛੱਡ ਦੇ। ਉਹ ਫੜਾ ਤੂੰ ਮੈਨੂੰ।
ਲੈ ਵੀ ਪਾਉ ਵੀਰ ਲੱਗਾ ਆ। ਥੱਕ ਗਏ ਭਰਾਵਾ, ਹੁਣੇ ਅਜੇ ਰੋਟੀ ਖਾ ਕੇ ਹਟੇ ਆ। ਉਹ ਵੀਰ ਹੁਣੀ ਲੱਗੇ ਅਜੇ ਕੰਮ ਤੇ। ਧੰਨ ਆ ਵੀਰ ਜਿਹੜੇ ਦਿਹਾੜੀਆਂ ਧੁੜੀਆਂ ਲਾਉਂਦੇ ਭਰਾਵਾ, ਬਹੁਤ ਮਿਹਨਤ ਆ ਯਾਰ। ਹਾਂ, ਆ ਆ ਫੁੱਲ ਮਖਾਣੇ, ਫੁੱਲ ਮਖਾਣੇ ਹੈਗੇ ਉਹੀ ਹੈਗੇ, ਹੋਰ ਕੀ।
ਆਹ ਜਿਹੜੇ ਆ ਬਣਦੇ ਆ ਨਾ ਫੁੱਲ ਮਖਾਣੇ, ਵੇ ਕਿੱਦਾਂ ਬਣਦੇ, ਵੇ ਕਿੱਦਾਂ ਬਣਦੇ ਉਹ।
ਹਾਂ, ਫੁੱਲ ਮਖਾਣੇ।
ਉਹ ਵੇ।
ਪਟਾਕੇ ਨੀ ਜਿੱਦਾਂ ਪਾਈ ਦੇ ਬੀੜੀ ਬੰਬ ਵਾਲੇ, ਉਦਾਂ ਜਿਹੜੇ ਸੁੱਟਦੇ।
ਇਦਾਂ ਹੀ ਕਰਨਾ। ਦੱਸ ਕੀ ਕਰਨਾ ਹੈ ਪਹਿਲਾਂ ਮੈਨੂੰ ਦੱਸ ਨਾ ਕੀ ਕਰਨਾ ਆ ਤੂੰ। ਇਹਨੇ ਮੈਂ- ਕੀ ਕਰਨਾ ਆਪੇ? ਕਹਿੰਦੀ ਤੂੰ ਨਾ, ਮੈਂ ਤਾਰ ਥੱਲੇ ਇਹਨੂੰ ਆਪ ਤਾਰਿਆ ਨਾ। ਕਹਿੰਦੀ ਤੂੰ ਮੈਨੂੰ ਥੱਲੇ ਕਿਉਂ ਤਾਰਿਆ ਤੁਸੀਂ, ਮੈਂ ਆਪੇ ਉਤਰਨਾ ਆ। ਡਿੱਗ ਪਣਾ ਹਰਗੁਣ, ਜੇ ਡਿੱਗ ਪਈ ਨਾ, ਹਾਏ ਹੋਵੇ। ਚਲਾ ਚਲਾ ਪਿਆ, ਹਾਏ ਚਲਾ, ਆਈ ਜਾ ਜਰਮਾਨ। ਤੇ ਇੱਥੇ ਹੱਥ ਰੱਖ, ਇੱਥੇ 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 ਹੱਥ ਰੱਖ। ਚੱਲ ਹਾਂ, ਏਦਾਂ ਚੱਲ। ਚਲਾ ਦੋ, ਚਲਾ ਦੋ। ਚੱਲ ਉਹ ਮੋਟਰ ਚਲਾ ਦੋ, ਚਲਾ ਦੋ, ਕੋਈ ਚੱਕਰ ਨਹੀਂ ਆ। ਮੋਟਰ ਚਲਾ ਲਈਏ ਨਾ ਹੁਣ ਮੋਟਰ। ਚੱਲ ਇੱਥੇ ਹੱਥ ਰੱਖਿਆ। ਹਾਏ ਹੌਲੀ ਆ ਜਾ। ਹਾਂ, ਮੈਨੂੰ ਡਰ ਲੱਗਦਾ ਈ। ਆ ਜਾ, ਆ ਜਾ, ਆ ਜਾ। ਚੱਲ ਚੱਲ ਬਸ ਲਿਆ। ਹਾਏ ਵੇ ਲੱਗਦਾ ਉਹ ਵੇ ਵੇ ਵੇਖ ਲਾ, ਛਾਲਾਂ ਕਿੱਦਾਂ ਮਾਰਦੀ। ਰੇਤ ਲੈਣ ਵਾਸਤੇ ਚੱਲੇ, ਗਰਮੀ ਬੜੀ ਬੁਰੇ ਹਾਲ, ਕੁਛ ਨਹੀਂ ਆ। ਚਲੋ ਕੀ ਕਰਨਾ, ਕਰਨਾ ਪੈਣਾ। ਜੱਸੀ ਨੂੰ ਫਾਈਲ ਆਇਆ। ਆ ਜਾ, ਆ ਜਾ। ਇੰਡੀਕੇਟਰ ਬੰਦ ਕਰ, ਇੰਡੀਕੇਟਰ ਬੰਦ ਕਰ। ਆਓ ਤੁਹਾਨੂੰ ਪਟਾਰੀ ਖੋਲ ਕੇ ਵਿਖਾਈਏ। ਕਰੋ ਚੈੱਕ, ਪਟਾਰੀ ਦੇ ਵਿੱਚ ਮਾਲ ਵੇਖੋ ਕਿੰਨਾ ਭਰ ਕੇ ਕਹਿੰਦਾ। ਕਹਿੰਦੀ ਜੱਸੀ
ਮਾਲ ਦੁਬਈ ਦਾ।
ਮਾਲ ਦਵਾਈ ਦਾ, ਜਿਹੜਾ ਮੰਗੇ ਉਹਨੂੰ ਦਈਦਾ ਕਿ ਨਹੀਂ। ਇਹ ਹੈਗੀ ਆ ਲੀਕੇਜ ਚੈੱਕ ਕਰਨ ਵਾਲੀ ਮਸ਼ੀਨ ਤੇ ਇਹਦੇ ਬਾਰੇ ਭਾਜੀ ਹੁਣ ਦੱਸਣਗੇ। ਭਾਜੀ ਕਿੱਦਾਂ ਇਹ ਆਪਣਾ ਚੈੱਕ ਕਰਕੇ ਦੱਸ ਦਿੰਦੀ ਲੀਕੇਜ ਵਗੈਰਾ ਕਿੱਥੇ?
ਬਿਲਕੁਲ ਭਾਈ, ਐਗਜ਼ੈਕਟ ਜਿੱਥੋਂ ਲੀਕੇਜ ਹੋਊਗੀ ਇਹ ਉੱਥੋਂ ਹੀ ਦੱਸੇਗੀ।
ਠੀਕ ਜੀ। ਤੇ ਇਹ ਮ- ਆਪਣਾ ਤੁਸੀਂ ਕੰਟੈਕਟ ਨੰਬਰ ਬੋਲ ਦਿਓ ਆਪਣਾ,
ਹਾਂਜੀ ਹਾਂਜੀ। ਮੇਰਾ ਨਾ ਆਪਣਾ ਨੰਬਰ ਹੈ double nine double eight three eight double four zero seven, double nine double eight three eight double four zero seven.
ਇੱਕ ਵਾਰੀ ਫੇਰ ਰਿਪੀਟ ਕਰ ਦਿਓ। ਤੇ ਬਾਈ ਹੁਣ ਦਾ ਐਡਰੈਸ ਹੈਗਾ ਹੈ ਬਟਾਲੇ ਤੋਂ ਨੇ, ਹਨਾ?
ਹਾਂਜੀ ਹਾਂਜੀ, ਬਟਾਲਾ ਲੋਕਲ ਹੀ।
ਤੇ ਬਾਕੀ ਜਿੱਥੇ ਤੁਸੀਂ ਸੱਦੋਗੇ ਕੰਮ ਉੱਥੇ ਹੋ ਜਾਏਗਾ।
ਬਿਲਕੁਲ ਭਾਈ, ਜਿੱਥੋਂ ਲੀਕੇਜ ਹੋਊ ਕਰੈਕਟ ਆਪਾਂ ਉੱਥੋਂ ਲੱਭ ਕੇ ਦੇਵਾਂਗੇ।
ਠੀਕ ਜੀ।
ਹਾਂਜੀ। ਇਹਦੇ ਬਾਰੇ ਨੌਲੇਜ ਦੱਸਣ ਲੱਗਾ। ਆਹ ਫਿਕਸ ਫਿਕਸ ਕਰਤੀ ਨਾ ਆਪਾਂ।
ਆਹ ਮਸ਼ੀਨ ਹੈ ਭਾਜੀ ਹੁਣ ਦੀ। ਹੂੰ
ਆਹ ਦੇਖੋ ਜੀ,
ਇਹਦੇ 'ਚ ਪੂਰਾ ਸਾਊਂਡ ਸੁਣਦਾ ਜਦੋਂ ਪਾਣੀ ਦੀ ਲੀਕੇਜ ਹੁੰਦੀ ਹੈ।
ਆਹ ਦੇਖੋ, ਆਹ ਦੇਖੋ, ਬਿਲਕੁਲ ਭਾਜੀ ਕਲੀਅਰ। ਆਹ ਦੇਖੋ, ਮੈਂ ਤੁਹਾਨੂੰ ਦੱਸਦਾ, ਆਹ ਦੇਖੋ, ਇਸ ਟਾਈਮ ਉਹ ਆਵਾਜ਼ ਆਉਂਦੀ ਨਾ ਪਾਣੀ ਦੇ ਅੰਦਰ, ਇਹ ਉਹ ਕੈਚ ਕਰਨ ਡਿਆ ਪੂਰੀ ਸੌ ਤੇ।
ਹਾਂ,
ਆਹ ਦੇਖੋ, ਹਾਂ, ਪਾਣੀ ਚੱਲਣ ਡਿਆ ਨਾ ਕਿਸੇ ਬੰਨੇ, ਪਾਣੀ ਚੱਲਣ ਡਿਆ ਨਾ।
ਅੱਛਾ ਅੱਛਾ, ਹਾਂ, ਪਾਣੀ ਚੱਲਣ ਡਿਆ, ਉੱਪਰ ਚੱਲਣ ਡਿਆ।
ਆਹ ਦੇਖੋ, ਵੇਖੋ ਭਾਈ, ਆਹ
ਅੱਛਾ ਅੱਛਾ ਅੱਛਾ। ਪਹਿਲਾਂ ਤਾਂ ਫਿਰ ਭਾਈ ਟੂਟੀਆਂ ਸਾਰੀਆਂ ਬੰਦ ਕਰਨੀਆਂ ਪੈਂਦੀਆਂ ਹੋਣੀਆਂ ਜਦੋਂ ਮਤਲਬ ਕਿਸੇ ਦੇ ਘਰ।
ਟੂਟੀਆਂ ਸਾਰੀਆਂ ਬੰਦ ਕਰਨੀਆਂ, ਪੱਖਾ ਵੀ ਬੰਦ ਕਰਨਾ ਪੈਂਦਾ ਵਿੱਚ, ਫਰਿੱਜ ਬੰਦ ਕਰਨੀ ਪਏਗੀ।
ਅੱਛਾ, ਹਰ ਇੱਕ ਚੀਜ਼ ਬੰਦ ਕਰਨੀ ਪੈਣੀ ਇੱਕ ਵਾਰੀ।
ਫਰਿੱਜ ਤੇ ਪੱਖਾ ਮੇਨ ਬੰਦ ਕਰਨਾ ਪੈਣਾ, ਤੇ ਫਿਰ ਭਾਜੀ ਨੇ ਇਹ ਕੈਚ ਕਰਨੀ ਸਾਊਂਡ ਪੂਰੀ ਪ੍ਰੋਪਰ ਸਾਊਂਡ, ਮਤਲਬ ਤੁਹਾਨੂੰ ਪਾਣੀ ਦੀ ਆਵਾਜ਼ ਸੁਣੇਗੀ।
ਅੱਛਾ, ਕਿਆ ਹੀ ਬਾਤ ਆ,
ਹਾਂਜੀ, ਇਹ ਭਾਜੀ ਬਾਹਰ ਦੀ ਟੈਕਨੋਲੋਜੀ ਆ, ਬਾਹਰ ਦੀ ਟੈਕਨੋਲੋਜੀ।
ਇਹ ਵੈਸੇ ਸਿਸਟਮ ਵਧੀਆ। ਹਾਂ, ਮੈਂ ਮੈਂ ਵੈਸੇ ਲਾਉਣਾ ਬਟਾਲੇ 'ਚ, ਮਤਲਬ ਤੁਹਾਡੇ ਕੋਲ ਹੋਣੀ, ਮੈਨੂੰ ਨਹੀਂ ਲੱਗਦਾ ਕਿ ਹੋ ਜਾਏਗੀ।
ਨਹੀਂ ਭਾਜੀ, ਹੈਗੀ ਆ, ਆਪਣਾ ਚੰਡੀਗੜ੍ਹ ਇੱਕ ਬੰਦਾ, ਉਹਦੇ ਕੋਲ ਵੀ ਹੈਗੀ ਆ।
ਹੈਗੀ ਹੈ? ਨਹੀਂ ਨਹੀਂ, ਚੰਡੀਗੜ੍ਹ ਉਹ ਤੇ ਚੰਡੀਗੜ੍ਹ ਯਾਰ, ਮੈਂ ਬਟਾਲੇ ਦੀ ਗੱਲ ਕਰਨ ਡਿਆ ਆ।
ਹਾਂਜੀ ਹਾਂਜੀ, ਬਟਾਲੇ ਭਾਈ ਸਾਡੇ ਕੋਲ।
ਬਟਾਲੇ ਕੋਲ, ਬਟਾਲੇ 'ਚ ਤੁਹਾਡੇ ਕੋਲ ਹੀ ਆ।
ਬਿਲਕੁਲ।
ਉੱਦਾਂ ਚਲੋ ਐਵੇਂ ਆਖਾਂ ਭਾਰਤ ਵਿੱਚ ਤੇ ਬਹੁਤ ਹੋਣੀਆਂ ਲੋਕਾਂ ਕੋਲ, ਪਰ ਆਪਣੇ ਬਟਾਲੇ ਦੇ ਵਿੱਚ ਮੈਂ ਕਹਿਣਾ ਵੀ ਤੁਹਾਡੇ ਕੋਲ ਹੋਣੀ ਆ।
ਨਹੀਂ ਭਾਜੀ, ਇੰਡੀਆ ਇੰਡੀਆ ਕਾਫੀ ਵੱਡਾ ਹੈ।
ਹਾਂ, ਇਹ ਤਾਂ ਗੱਲ ਹੈਗੀ।
ਮੈਂ ਮੰਗਾਈ, ਹੋਰ ਵੀ ਕਿਸੇ ਨੇ ਮੰਗਾਈ ਹੋਊਗੀ।
ਨਹੀਂ, ਆਪਣੇ ਬਟਾਲੇ ਦੇ ਵਿੱਚ ਤਾਂ ਤੁਹਾਡੇ ਕੋਲ ਹੀ ਆ ਮੈਨੂੰ ਲੱਗਦਾ।
ਬਿਲਕੁਲ ਬਿਲਕੁਲ, ਬਟਾਲੇ 'ਚ ਮੇਰੇ ਕੋਲ ਹੀ ਭਾਜੀ, ਬਟਾਲੇ 'ਚ ਹੋਰ ਕਿਸੇ ਕੋਲ ਨਹੀਂ ਹੈਗੀ।
ਹਾਂ ਹਾਂ, ਨਹੀਂ ਹੈਗੀ।
ਨਹੀਂ ਹੈਗੀ।
ਲੈ ਵੀ ਇੱਕ ਆਹ ਟੂਟੀ ਲੱਗ ਗਈ ਇੱਥੇ, ਆਹ ਟੂਟੀ, ਠੀਕ ਆ ਜੀ, ਆਹ ਟੂਟੀ ਲੱਗ ਗਈ ਇੱਥੇ, ਇੱਕ ਬਾਹਰ ਲਾਤੀ ਹੈ। ਵੇਸਟਿੰਗ ਪੈਪ ਆ ਇਦਾਂ ਪਾਤਾ ਬਾਹਰ, ਇੱਕ ਆਹ ਲਾਤੀ ਟੂਟੀ ਇੱਥੇ ਬਾਹਰ। ਪਲੰਬਰ ਦਾ ਤੇ ਕੰਮ ਮੁੱਕ ਗਿਆ ਜੀ, ਹੁਣ ਫਰੀ ਹੋਏ ਆ। ਸਵੇਰ ਦੇ ਆਏ ਵੀਰ ਹੋਣੀ, ਕੁਝ ਲਾ ਲਓ ਗਿਆਰਾਂ ਕੁ ਵਜੇ ਨਾਲ, ਹਨਾ ਤੁਸੀਂ ਗਿਆਰਾਂ ਕੁ ਵਜੇ ਨਾਲ ਆ ਗਏ ਤੇ ਛੇ ਵੱਜ ਗਏ, ਸਾਢੇ ਛੇ ਹੋ ਗਏ ਆ, ਸੌਰੀ ਸਾਢੇ ਪੰਜ ਹੋ ਗਏ ਆ। ਇੱਧਰ ਵੇਖ ਕਿ ਹੋ ਗਈ ਕਿਦਾਂ ਇਹਨੂੰ ਕਰ।
ਹਾਂ,
ਹੂੰ, ਬਾ ਓਕੇ, ਲਿਆ ਦੇ ਦੇ ਹੁਣ
ਐ ਐ ਨਹੀਂ ਕਰਨਾ ਹੁਣ।
ਬਸ ਠੀਕ ਆ, ਲੱਗ ਗਈ। ਐ ਕਰ ਦੇਣਾ। ਇੱਧਰ ਵੇਖ ਹਰਗੁਣ, ਬਸ ਲੱਗ ਗਈ ਆ।
ਚੱਲ ਹੁਣ।